ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਭੈਣਾਂ ਲਈ ਖਾਸ ਆ ਜਿਹੜਾ facepack ਆ ਲੈ ਕੇ ਆਏ ਆ, ਤੇ ਇਹ ਵਾਲਾ facepack ਤੁਸੀਂ ਇੱਕ ਵਾਰੀ ਯੂਜ਼ ਕਰ ਲਿਆ ਤਾਂ ਤੁਸੀਂ ਵਾਰ-ਵਾਰ ਵਰਤੋਂਗੇ। ਜਿਹੜੀਆਂ ਭੈਣਾਂ ਦੇ ਛਾਈਆਂ ਵਗੈਰਾ ਨੇ ਜਾਂ pigmantation ਹੋਈ ਹੋਈ ਹੈ ਫੇਸ ਦੇ ਉੱਤੇ ਤੇ ਜਾਂ ਫਿਰ ਧੁੱਪ ਦੇ ਨਾਲ ਕਾਲਾਪਨ ਹੋਇਆ ਹੋਇਆ ਹੈ, ਤਾਂ ਉਹ ਜਿਹੜਾ facepack ਮੈਂ ਤੁਹਾਨੂੰ ਦੱਸਾਂਗੀ ਉਹਦੇ ਨਾਲ ਤੁਹਾਨੂੰ ਜਦ ਹੀ ਜਦੋਂ ਤੁਸੀਂ ਲਗਾਓਗੇ ਨਾ ਉਦੋਂ ਹੀ ਤੁਹਾਨੂੰ ਰਿਜ਼ਲਟ ਆ ਜਿਹੜਾ ਇਹਦਾ ਮਿਲ ਜਾਵੇਗਾ। ਤੇ ਇਹ ਵਾਲਾ facepack ਤੁਸੀਂ ਹਰ ਰੋਜ਼ ਹੈ ਜਿਹੜਾ ਲਗਾਉਣਾ ਸ਼ੁਰੂ ਕਰ ਦੋਗੇ, ਕਿਉਂਕਿ ਇੰਨੀ ਜ਼ਿਆਦਾ ਗਲੋ ਆ ਜਿਹੜੀ ਫੇਸ ਦੇ ਉੱਤੇ ਆਉਂਦੀ ਹੈ। ਇਸ ਪੈਕ ਨੂੰ ਲਗਾਉਣ ਦੇ ਨਾਲ ਬਲੀਚ ਕਰਨਾ ਤੁਸੀਂ ਬਿਲਕੁਲ ਹੀ ਭੁੱਲ ਜਾਓਗੇ, ਕਿਉਂਕਿ ਬਲੀਚ ਕਰਨ ਦੇ ਨਾਲ ਆਪਣੇ ਜਿਹੜੇ ਵਾਲ ਨੇ ਫੇਸ ਵਾਲੇ ਬਰਾਊਨ ਹੋ ਜਾਂਦੇ ਆ ਤੇ ਆਪਣਾ ਫੇਸ ਆ ਜਿਹੜਾ ਵਾਈਟ ਹੋ ਜਾਂਦਾ ਹੈ। ਤੇ ਉਹੀ ਕੰਮ ਇਹ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ ਪੈਕ ਆ ਜਿਹੜਾ ਲਗਾਉਣਾ ਏ, ਉਹੀ ਕੰਮ ਇਹ ਕਰੇਗਾ ਬਿਨਾਂ ਕੈਮੀਕਲ ਦੇ, ਕਿਉਂਕਿ ਉਹ ਬਲੀਚ ਦੇ ਵਿੱਚ ਕੈਮੀਕਲ ਵਗੈਰਾ ਵੀ ਕੀ ਪਾਏ ਹੁੰਦੇ ਆ। ਇਹ ਆਪਾਂ ਬਿਨਾਂ ਕੈਮੀਕਲ ਤੋਂ ਚੀਜ਼ਾਂ ਲੈਣੀਆਂ ਨੇ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ ਨੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੀਆਂ ਭੈਣਾਂ ਆਪਾਂ ਨੂੰ ਸਪੋਰਟ ਕਰ ਰਹੀਆਂ ਨੇ ਤੇ ਆਪਣੀਆਂ ਵੀਡੀਓ ਦੇਖ ਕੇ ਲਾਈਕ ਕਰਦੀਆਂ ਨੇ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਦੇਖ ਕੇ। ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਜਿਹੜੀਆਂ ਲੈ ਕੇ ਆਇਆ ਕਰਾਂਗੇ। ਤੇ facepack ਬਣਾਉਣ ਦੇ ਲਈ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ ਨੇ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਮੇਰੇ ਬੇਟਾ ਹੋਇਆ ਸੀ ਨਾ, ਤੇ ਬੇਟਾ ਹੋਣ ਤੋਂ ਬਾਅਦ ਆ ਜਿਹੜੇ ਮੇਰੇ ਛਾਈਆਂ ਵਗੈਰਾ ਹੋ ਗਈਆਂ ਸੀ ਫੇਸ ਦੇ ਉੱਤੇ, ਕੁਝ ਤਾਂ ਛਾਈਆਂ ਜਿਹੜੀਆਂ ਆਪਣੇ ਆਪ ਚਲੀਆਂ ਗਈਆਂ ਸੀ ਤੇ ਕੁਝ ਕੁ ਛਾਈਆਂ ਜਿਹੜੀਆਂ ਰਹਿ ਗਈਆਂ ਸੀ। ਤੇ ਮੈਨੂੰ ਮੇਰੀ ਸਿਸਟਰ ਨੇ ਆ ਜਿਹੜਾ ਪੈਕ ਆ ਦੱਸਿਆ ਵਾ ਤੇ ਬਹੁਤ ਹੀ ਵਧੀਆ ਲੱਗਿਆ ਮੈਨੂੰ ਇਹ। ਮੈਨੂੰ ਦੋ ਮਹੀਨੇ ਹੋ ਗਏ ਨੇ ਤੇ ਮੇਰੇ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਛਾਈਆਂ ਨੇ ਇਸ ਚੀਜ਼ ਦੇ ਉੱਤੇ ਰਹਿ ਗਈਆਂ ਨੇ ਤੇ ਮੈਂ ਹੁਣ ਇਹਨੂੰ ਯੂਜ਼ ਕਰ ਰਹੀ ਹਾਂ। ਪਹਿਲਾਂ ਮੈਂ ਹਫਤਾ ਯੂਜ਼ ਕਰਦੀ ਹੁੰਦੀ ਸੀ ਇਹਨੂੰ, ਹਫਤਾ ਡੇਲੀ ਯੂਜ਼ ਕੀਤਾ ਮੈਂ, ਤੇ ਹੁਣ ਮੈਂ ਇੱਕ ਦਿਨ ਛੱਡ ਕੇ ਯੂਜ਼ ਕਰਦੀ ਹਾਂ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ ਨੇ। ਹਾਂਜੀ, facepack ਬਣਾਉਣ ਦੇ ਲਈ ਇੱਥੇ ਆਪਾਂ ਲਿਆ ਹੈ ਬੇਸਣ ਤੇ ਇਹ ਆਪਾਂ ਲਿਆ ਵਾ ਜੀ ਮਲੱਠੀ ਦਾ ਪਾਊਡਰ। ਇਹ ਮਲੱਠੀ ਦਾ ਪਾਊਡਰ ਜਿਹੜਾ ਇਹ ਪੰਸਾਰੀ ਵਾਲੀ ਦੁਕਾਨ ਤੋਂ ਮਿਲ ਜਾਂਦਾ ਹੈ, ਉੱਥੋਂ ਤੁਸੀਂ ਲੈ ਸਕਦੇ ਹੋ, ਈਜ਼ੀਲੀ ਮਿਲ ਜਾਵੇਗਾ ਉੱਥੇ ਤੁਹਾਨੂੰ। ਤੇ ਇੱਥੇ ਆਪਾਂ ਲਿਆ ਹੈ ਦੁੱਧ। ਤੇ ਇਹਨੂੰ facepack ਨੂੰ ਆਪਾਂ ਲਗਾਉਣਾ ਕਿੱਦਾਂ ਏ, ਤੇ ਆਪਾਂ ਨੇ ਬਰਾਬਰ ਕੁਆਂਟਿਟੀ ਦੇ ਵਿੱਚ ਬੇਸਣ ਲੈਣਾ ਏ, ਬਰਾਬਰ ਹੀ ਆਪਾਂ ਨੇ ਮਲੱਠੀ ਲੈਣੀ ਆ। ਤੇ ਦੁੱਧ ਆਪਾਂ ਜਿੰਨਾ ਆਪਾਂ facepack ਆਪਾਂ ਬਣਾਉਣਾ ਏ ਫੇਸ ਦੇ ਅਕੋਰਡਿੰਗ ਆਪਾਂ ਬਣਾ ਸਕਦੇ। ਤੇ ਇੱਥੇ ਮੈਂ ਨਾ ਪਹਿਲਾਂ ਬਣਾ ਕੇ ਰੱਖਿਆ ਹੋਇਆ ਸੀ ਇਹ ਡੱਬੇ ਦੇ ਵਿੱਚ ਤੇ ਖਤਮ ਹੀ ਹੋਣ ਵਾਲਾ ਹੁਣ, ਤੇ ਮੈਂ ਸੋਚਿਆ ਚਲੋ ਨਾਲੇ ਆਪਾਂ ਡੱਬੇ 'ਚ ਬਣਾ ਕੇ ਰੱਖ ਲਾਂਗੇ ਇਹਨੂੰ ਤੇ ਨਾਲੇ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਦਿੰਦੇ ਹਾਂ। ਤੇ ਇਹਦੇ ਲਈ ਆਪਾਂ ਬਰਾਬਰ ਬਰਾਬਰ ਮਾਤਰਾ 'ਚ ਕਿਵੇਂ ਲੈਣਾ ਹੈ, ਤੇ ਜਿੱਦਾਂ ਕਿ ਆਪਾਂ ਪਹਿਲਾਂ ਮਲੱਠੀ ਲੈ ਲੈਣੀ ਆ। ਮਲੱਠੀ ਦੇ ਜਿੰਨੇ ਚਮਚੇ ਆਪਾਂ ਲਵਾਂਗੇ ਉਨੇ ਹੀ ਚਮਚੇ ਆਪਾਂ ਬੇਸਣ ਦੇ ਲੈਣੇ ਆ। ਜਿਵੇਂ ਇੱਕ ਚਮਚਾ ਲੈ ਲਿਆ ਮਲੱਠੀ ਦਾ ਮੈਂ, ਦੂਸਰਾ ਚਮਚਾ, ਤੇ ਆ ਤੀਸਰਾ ਚਮਚਾ ਤੇ ਅੱਧਾ ਚਮਚਾ ਹੋਰ ਹੋਇਆ ਆਪਣਾ, ਅੱਧਾ ਹੀ ਚਮਚਾ ਤਕਰੀਬਨ। ਤੇ ਆਪਾਂ ਤਿੰਨ ਚਮਚੇ ਲਏ ਨੇ ਤੇ ਅੱਧਾ ਚਮਚਾ ਹੋਰ ਲਿਆ। ਇਹਦੇ ਵਿੱਚ ਆਪਾਂ ਤਿੰਨ ਚਮਚੇ ਤੇ ਅੱਧਾ ਚਮਚਾ ਆਪਾਂ ਬੇਸਣ ਦਾ ਪਾ ਦੇਵਾਂਗੇ। ਦੋ ਹੋ ਗਏ, ਤਿੰਨ ਤੇ ਅੱਧਾ ਚਮਚਾ ਆਪਾਂ ਹੋਰ ਲੈ ਲਾਂਗੇ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਮਿਕਸ ਕਰਕੇ ਇੱਕ ਬਰਤਨ ਦੇ ਵਿੱਚ ਰੱਖ ਲੈਣਾ ਹੈ। ਕੋਈ ਏਅਰ ਟਾਈਟ ਕੰਟੇਨਰ ਬਰਤਨ ਲੈਣਾ ਹੈ ਜਿਹਦੇ ਵਿੱਚ ਪਾਣੀ ਵਗੈਰਾ ਨਾ ਪਵੇ, ਆਪਣਾ ਸੁੱਕਾ ਲੈਣਾ ਹੈ। ਤੇ ਇੱਦਾਂ ਆਪਾਂ ਸਾਰੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ ਮਲੱਠੀ ਪਾਊਡਰ ਤੇ ਬੇਸਣ ਨੂੰ। ਇੱਕ ਵਾਰ ਤੁਸੀਂ ਇਹਨੂੰ ਬਣਾ ਕੇ ਰੱਖ ਲਓ ਤੇ ਵਾਰ-ਵਾਰ ਤੁਹਾਨੂੰ ਡੇਲੀ ਜਿਹੜਾ ਬਣਾਉਣ ਦੀ ਲੋੜ ਨਹੀਂ ਪੈਣੀ ਹੈਗੀ। ਤੇ ਤੁਸੀਂ ਇੱਦਾਂ ਇੱਕ ਵਾਰ ਬਣਾ ਕੇ ਰੱਖ ਲਓ ਤੇ ਜਦੋਂ ਵੀ ਤੁਸੀਂ facepack ਆ ਜਿਹੜਾ ਲਗਾਉਣਾ ਹੈ, ਬਸ ਜਿੰਨਾ ਕੁ ਤੁਸੀਂ ਲਗਾਉਣਾ ਹੈ ਉਨਾ ਕੁ ਤੁਸੀਂ ਚਮਚਾ ਇੱਦਾਂ ਲੈ ਲਓ ਤੇ ਆਪਣਾ ਲਗਾ ਲਓ ਫੇਸ ਦੇ ਉੱਤੇ। ਲਓ ਜੀ, ਆਪਾਂ ਮਿਕਸ ਕਰ ਲਿਆ ਹੈ ਤੇ ਹੁਣ ਆਪਾਂ ਕੀ ਕਰਨਾ ਹੈ, facepack ਬਣਾਉਂਦੇ ਹਾਂ ਆਪਾਂ। ਤੇ ਬਾਊਲ ਲੈ ਲਿਆ ਮੈਂ ਤੇ ਫੇਸ ਦੇ ਹਿਸਾਬ ਦੇ ਨਾਲ ਆਪਾਂ ਇੱਥੇ ਅੱਧਾ ਚਮਚਾ ਲਿਆ ਏ ਤੇ ਇਹਦੇ ਵਿੱਚ ਆਪਾਂ ਉਨਾ ਕੁ ਦੁੱਧ ਪਾਉਣਾ ਹੈ ਜਿੰਨਾ ਕੁ ਆਪਣਾ facepack ਆ ਜਿਹੜਾ ਬਣ ਜਾਵੇ। ਤੁਸੀਂ ਦੁੱਧ ਦੀ ਜਗ੍ਹਾ ਦੇ ਉੱਤੇ ਦਹੀਂ ਵੀ ਲੈ ਸਕਦੇ ਹੋ, ਦੋਨਾਂ ਚੀਜ਼ਾਂ ਤੁਸੀਂ ਇੱਕ ਚੀਜ਼ ਲੈ ਸਕਦੇ ਹੋ। ਅੱਧੇ ਕੁ ਚਮਚੇ ਨਾਲ ਆਰਾਮ ਨਾਲ ਆਪਣੇ ਪੂਰੇ ਫੇਸ ਦੇ ਉੱਤੇ ਜਿਹੜਾ ਇਹ ਪੈਕ ਆ ਕਵਰ ਹੋ ਜਾਂਦਾ ਹੈ। ਆਪਾਂ ਜ਼ਿਆਦਾ ਪਤਲਾ ਨਹੀਂ ਕਰਨਾ, ਇੱਦਾਂ ਆਪਾਂ ਥਿੱਕ ਜਿਹਾ ਹੀ ਰੱਖਣਾ ਵਾ। ਤੇ ਇਹਨੂੰ ਲਗਾਉਣਾ ਕਿਵੇਂ ਆ ਤੇ ਕਿੰਨਾ ਟਾਈਮ ਇਹ ਰੱਖਣਾ, ਇਹ ਤੁਹਾਨੂੰ ਦੱਸਦੇ ਹਾਂ ਆਪਾਂ। ਲਓ ਜੀ, ਮਿਕਸ ਹੋ ਗਿਆ ਏ। ਹਾਂਜੀ, ਆਪਾਂ ਲਾ ਕੇ ਦਿਖਾਉਂਦੇ ਹਾਂ ਤੁਹਾਨੂੰ। ਜੇ ਤੁਹਾਡੇ ਕੋਲੇ ਬਰੱਸ਼ ਹੈਗਾ ਤਾਂ ਤੁਸੀਂ ਬਰੱਸ਼ ਯੂਜ਼ ਕਰ ਸਕਦੇ ਹੋ ਤੇ ਮੈਂ ਇੱਥੇ ਹੱਥ ਨਾਲ ਹੀ ਲਗਾ ਲਵਾਂਗੀ। ਇਹਦਾ ਰਿਜ਼ਲਟ ਆ ਤੁਹਾਨੂੰ ਜਦ ਹੀ ਪਤਾ ਲੱਗੇਗਾ ਜਦੋਂ ਤੁਸੀਂ ਇਹਨੂੰ ਯੂਜ਼ ਕਰੋਗੇ, ਜਿੱਦਣ ਉਸੇ ਦਿਨੇ ਤੁਹਾਨੂੰ ਇਹਦਾ ਰਿਜ਼ਲਟ ਪਤਾ ਲੱਗ ਜਾਏਗਾ। ਧੁੱਪ ਦੇ ਨਾਲ ਜਿੰਨੀ ਵੀ ਟਾਈਨਿੰਗ ਹੁੰਦੀ ਹੈ ਆਪਣੇ ਫੇਸ ਦੇ ਉੱਤੇ, ਫੇਸ ਨੂੰ ਇਹ ਵਾਈਟ ਕਰਦਾ ਹੈ, ਗਲੋ ਕਰਦਾ ਇਹਦੇ ਨਾਲ ਫੇਸ ਆਪਣਾ।
ਹੁਣ ਆਪਾਂ ਸਾਰੇ ਫੇਸ ਦੇ ਉੱਤੇ ਲਗਾ ਲਵਾਂਗੇ ਇਹਨੂੰ। ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਮਲੱਠੀ ਤੇ ਬੇਸਣ ਦਾ। ਬਾਹਰੋਂ ਆਪਾਂ ਫੇਸ਼ੀਅਲ ਵਗੈਰਾ ਕਰਾ ਕੇ ਲੈ ਕੇ ਆਉਂਦੇ ਹਾਂ, ਉਹਦੇ ਨਾਲੋਂ ਬੈਟਰ ਆਪਾਂ ਘਰ ਦੀਆਂ ਚੀਜ਼ਾਂ ਦੇ ਨਾਲ ਹੀ, ਦੇਸੀ ਚੀਜ਼ਾਂ ਦੇ ਨਾਲ ਹੀ ਆਪਾਂ ਆਪਣੇ ਫੇਸ ਨੂੰ ਆ ਜਿਹੜਾ ਕੇਅਰ ਕਰੀਏ। ਲਓ ਜੀ, ਆਪਾਂ ਇਹਨੂੰ ਹੁਣ ਲਗਾ ਲਿਆ facepack ਨੂੰ, ਤੇ ਹੁਣ ਇਹ ਆਪਾਂ ਉਦੋਂ ਤੱਕ ਰੱਖਣਾ ਜਦੋਂ ਤੱਕ ਆਪਣਾ ਜਿਹੜਾ ਫੇਸ ਆ ਉਹ ਸੁੱਕਦਾ ਨਹੀਂ ਹੈਗਾ। ਆਪਾਂ ਇਹਨੂੰ ਤਕਰੀਬਨ ਅੱਧਾ ਘੰਟਾ ਤਾਂ ਫੇਸ ਦੇ ਉੱਤੇ ਜ਼ਰੂਰ ਰੱਖਣਾ ਹੀ ਰੱਖਣਾ ਹੈ, ਜਿੰਨਾ ਚਿਰ ਇਹ ਸਾਰਾ facepack ਆ ਜਿਹੜਾ ਸੁੱਕਦਾ ਨਹੀਂ ਹੈਗਾ। ਜਦੋਂ ਇਹ facepack ਸੁੱਕ ਗਿਆ ਤਾਂ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਫੇਸ ਦੇ ਉੱਤੇ ਇੱਦਾਂ ਰਗੜ ਲੈਣਾ ਹੈ, ਥੋੜ੍ਹਾ ਥੋੜ੍ਹਾ ਇਹਨੂੰ ਸਕਰਬ ਕਰ ਲੈਣਾ ਹੈ ਸਾਰੇ ਫੇਸ ਦੇ ਉੱਤੇ। ਤੁਸੀਂ ਦੇਖਿਓ ਦਿਨਾਂ ਦੇ ਵਿੱਚ ਹੀ ਤੁਹਾਡੀਆਂ ਜਿਹੜੀਆਂ ਛਾਈਆਂ ਨੇ, ਕਾਲਾਪਨ ਫੇਸ ਦੇ ਉੱਤੇ, ਉਹ ਜਦੇ ਮਤਲਬ ਫਰਕ ਪੈਣਾ ਸ਼ੁਰੂ ਹੋ ਜਾਏਗਾ ਤੁਹਾਨੂੰ। ਮੈਨੂੰ ਤਾਂ ਬਹੁਤ ਫਰਕ ਪਿਆ ਜੀ ਇਹਦੇ ਨਾਲ, ਤੇ ਤੁਸੀਂ ਵੀ ਇਹਨੂੰ ਯੂਜ਼ ਕਰਕੇ ਦੇਖਿਓ ਇੱਕ ਵਾਰ, ਤੁਹਾਨੂੰ ਵੀ ਬਹੁਤ ਫਰਕ ਪਵੇਗਾ। ਲਓ ਜੀ, ਆਪਾਂ ਇਹਨੂੰ ਸੁਕਾਉਂਦੇ ਹਾਂ ਹੁਣ, ਅੱਧੇ ਘੰਟੇ ਬਾਅਦ ਆਪਾਂ ਮਿਲਦੇ ਹਾਂ ਤੁਹਾਨੂੰ। ਹਾਂਜੀ, ਜਿਹੜਾ facepack ਆਪਣਾ ਉਹ ਸੁੱਕ ਗਿਆ ਹੈ ਪੂਰਾ ਆਪਣੇ ਫੇਸ ਦੇ ਉੱਤੇ, ਤੇ ਅੱਧਾ ਘੰਟਾ ਹੋ ਗਿਆ ਹੈ, ਤੇ ਆਪਾਂ ਹੁਣ ਫੇਸ ਆ ਜਿਹੜਾ ਧੋ ਕੇ ਆਉਂਦੇ ਹਾਂ। ਹਾਂਜੀ, ਫੇਸ ਆਪਾਂ ਜਿਹੜਾ ਵਾਸ਼ ਕਰਿਆ ਆਏ ਆ, ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜਾ ਗਲੋ ਆ ਫੇਸ ਆ ਜਿਹੜਾ ਆਪਣਾ ਚਮਕ ਕਰਦਾ ਏ ਮਲੱਠੀ ਪਾਊਡਰ ਦੇ ਨਾਲ। ਤੇ ਤੁਸੀਂ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ, ਤੇ ਜੇ ਤੁਸੀਂ ਸਕਰੱਬ ਵੀ ਇਹਦਾ ਚਾਹੁੰਦੇ ਹੋ ਵੀ ਤੁਹਾਨੂੰ ਮੈਂ ਦੱਸਾਂ ਵੀਡੀਓ ਦੇ ਵਿੱਚ, ਤਾਂ ਮੈਂ ਉਹ ਵੀ ਤੁਹਾਨੂੰ ਦੱਸਾਂਗੀ। ਜੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ ਵੀ ਜੇ ਤੁਹਾਨੂੰ ਚਾਹੀਦਾ ਵਾ ਇਹਦਾ ਸਕਰੱਬ, ਤਾਂ ਬਿਨਾਂ ਆਪਾਂ ਸਾਬਣ ਯੂਜ਼ ਕਰੇ ਬਿਨਾਂ ਇਹਦਾ ਸਕਰੱਬ ਆ ਜਿਹੜਾ ਬਣਾ ਸਕਦੇ ਹਾਂ। ਸਾਬਣ ਆਪਾਂ ਨੂੰ ਫੇਸ ਦੇ ਉੱਤੇ ਬਿਲਕੁਲ ਯੂਜ਼ ਨਹੀਂ ਕਰਨਾ ਚਾਹੀਦਾ, ਤੇ ਆਪਾਂ ਫੇਸ ਜਿਹੜੇ ਵਾਸ਼ ਵਰਤਦੇ ਹਾਂ ਤਾਂ ਆਪਾਂ ਉਹ ਨਾ ਵਰਤੀਏ, ਤੇ ਆਪਾਂ ਤੁਹਾਨੂੰ ਉੱਦਾਂ ਦਾ ਇੱਕ ਸਕਰੱਬ ਦੱਸਾਂਗੇ। ਜੇ ਤੁਸੀਂ ਚਾਹੁੰਦੇ ਹੋ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਜੇ ਤੁਸੀਂ ਸਕਰੱਬ ਚਾਹੁੰਦੇ ਹੋ ਵੀ ਆਪਾਂ ਬਣਾ ਕੇ ਤੁਹਾਨੂੰ ਦਿਖਾਈਏ। ਤੇ ਇਹ ਤੁਸੀਂ ਜਿਹੜਾ facepack ਆ ਹਫਤਾ ਇੱਕ ਹਫਤਾ ਲਗਾਤਾਰ ਲਗਾਉਣਾ ਹੈ, ਉਸ ਤੋਂ ਬਾਅਦ ਤੁਸੀਂ ਇੱਕ ਦਿਨ ਛੱਡ ਕੇ ਲਗਾਉਣਾ ਸ਼ੁਰੂ ਕਰ ਦੇਣਾ, ਉਸ ਤੋਂ ਬਾਅਦ 'ਚ ਦੋ ਦਿਨ ਲੱਗ ਛੱਡ ਕੇ ਸ਼ੁਰੂ ਕਰ ਦੇਣਾ ਲਗਾਉਣਾ। ਤੇ ਤੁਸੀਂ ਦੁੱਧ ਵੀ ਲੈ ਸਕਦੇ ਹੋ ਤੇ ਤੁਸੀਂ ਇਹਦੇ ਵਿੱਚ ਦਹੀਂ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਦੋਨੇ ਚੀਜ਼ਾਂ ਪਾ ਕੇ ਸਕਰੱਬ ਆਪਣਾ facepack ਬਣਾ ਲਓ ਤੇ ਇੱਕ ਵਾਰ ਦਿਨ ਦੇ ਵਿੱਚ ਇੱਕ ਵਾਰ ਤੁਸੀਂ ਲਗਾ ਲਓ, ਤੁਹਾਨੂੰ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਮਿਲੇਗਾ। ਜਿੰਨੀਆਂ ਵੀ ਤੁਹਾਡੇ ਛਾਈਆਂ ਹੋਣਗੀਆਂ, ਹੌਲੀ ਹੌਲੀ ਕਰਕੇ ਜਿਹੜੀਆਂ ਹਟਣੀਆਂ ਸ਼ੁਰੂ ਹੋਣੀਆਂ ਹੋ ਜਾਣਗੀਆਂ, ਹਲਕੀਆਂ ਹਲਕੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਜਿਨ੍ਹਾਂ ਦੇ ਬਹੁਤ ਜ਼ਿਆਦਾ ਛਾਈਆਂ, ਪੱਕੀਆਂ ਛਾਈਆਂ ਪਈਆਂ ਹੁੰਦੀਆਂ ਨੇ, ਉਹ ਹੌਲੀ ਹੌਲੀ ਕਰਕੇ ਦੂਰ ਹੋ ਜਾਣਗੀਆਂ ਤੇ ਇਹਦੇ ਨਾਲ ਫੇਸ ਵੀ ਆ ਜਿਹੜਾ ਗਲੋ ਕਰੇਗਾ। ਜਿੱਦਾਂ ਧੁੱਪ ਦੇ ਵਿੱਚ ਜਾਂਦੇ ਹਾਂ ਆਪਾਂ ਤਾਂ ਆਪਣਾ ਫੇਸ ਆ ਜਿਹੜਾ ਕਾਲਾ ਹੋ ਜਾਂਦਾ ਏ, ਤਾਂ ਉਹ ਵੀ ਇਹਦੇ ਨਾਲ ਬਹੁਤ ਹੀ ਫਰਕ ਪਵੇਗਾ। ਇਹਦੇ ਨਾਲ ਤੁਹਾਨੂੰ ਪਹਿਲੇ ਹੀ ਪੈਕ ਲਗਾਉਣ ਦੇ ਨਾਲ ਰਿਜ਼ਲਟ ਆ ਜਿਹੜਾ ਮਿਲੇਗਾ ਤੁਹਾਨੂੰ। ਇਹਨੂੰ ਯੂ ਜ਼ਰੂਰ ਯੂਜ਼ ਕਰਕੇ ਦੇਖਿਓ, ਇੱਕ ਬਣਾ ਕੇ ਰੱਖ ਲਓ ਤੁਸੀਂ ਬਰਤਨ ਦੇ ਵਿੱਚ, ਜਦੋਂ ਵੀ ਤੁਹਾਡਾ ਜੀਅ ਕਰਦਾ ਉਹ ਉਦੋਂ ਤੁਸੀਂ ਪੈਕ ਜਿਹੜਾ ਲਗਾ ਕੇ ਕਿਤੇ ਵੀ ਜਾਣਾ ਹੈ ਲਗਾ ਲਓ ਇੱਕ ਵਾਰ ਤੇ ਉਸ ਤੋਂ ਬਾਅਦ ਕਿਤੇ ਵੀ ਤੁਸੀਂ ਜਾ ਸਕਦੇ ਹੋ ਤੇ ਤੁਹਾਨੂੰ ਫੇਸ ਫੇਸ਼ੀਅਲ ਵਗੈਰਾ ਕਰਾਉਣ ਦੀ ਲੋੜ ਨਹੀਂ ਪੈਣੀ ਹੈਗੀ। ਇੰਨਾ ਕੁ ਜ਼ਿਆਦਾ ਇਹਦੇ ਬੈਨੀਫਿਟ ਨੇ, ਬਹੁਤ ਜ਼ਿਆਦਾ ਫੇਸ ਲਈ ਬੈਨੀਫਿਟ ਨੇ। ਤੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।